ਅਸੀਂ ਰੋਜ਼ਾਨਾ ਉਹਨਾਂ ਸਿੰਘਾਂ ਨੂੰ ਯਾਦ ਕਰਦੇ ਹਾਂ ਤੇ ਰੋਜ਼ਾਨਾ ਉਹਨਾਂ ਅੱਗੇ ਸੀਸ ਝੁਕਾਉਂਦੇ ਹਾਂ। ਜਦੋਂ ਪੰਥਕ ਅਰਦਾਸ ਕਰਦੇ ਹਾਂ ਤੇ ਮਿਲ ਕੇ ਪੜ੍ਹਦੇ ਹਾਂ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਤਿਨਾਂ ਸਿੰਘਾਂ ਸਿੰਘਣੀਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਯਾਦ ਰੱਖਿਓ, ਐਸੀਆਂ ਜਿਹੜੀਆਂ ਸ਼ਹਾਦਤਾਂ ਨੇ, ਲੋਕ ਵੇਖਣ ਵਾਲੇ ਕਹਿੰਦੇ ਨੇ ਮੌਤ ਆ ਗਈ, ਸ਼ਹੀਦ ਹੋ ਗਿਆ, ਜੀਵਨ ਖਤਮ ਹੋ ਗਿਆ। ਪਰ ਯਾਦ ਰੱਖਿਓ, ਗੁਰੂ ਕੀ ਬਾਣੀ ਕਹਿੰਦੀ ਹੈ, ਸ਼ਹੀਦ ਮਰਦੇ ਨਹੀਂ, ਸ਼ਹੀਦ ਤਾਂ ਅਮਰ ਹੋ ਜਾਂਦੇ ਨੇ। ਸੱਚ ਤਾਂ ਇਹ ਹੈ, ਦੁਨੀਆ ਦੇ ਲੋਕ ਮਰਦੇ ਨੇ ਪਰ ਮਰਨ ਦੀ ਜਾਚ ਨਹੀਂ ਆਈ। ਸ਼ਹੀਦਾਂ ਨੂੰ ਮਰਨ ਦੀ ਜਾਚ ਆ ਗਈ, ਉਹ ਮਰਨ ਤੋਂ ਬਾਅਦ ਫਿਰ ਵੀ ਅਮਰ ਹੋ ਗਏ। ਕਬੀਰ ਮਰਤਾ ਮਰਤਾ ਜਗ ਮੁਆ, ਮਰ ਭੀ ਨਾ ਜਾਣੈ ਕੋਏ, ਐਸੀ ਮਰਨੀ ਜੋ ਮਰੈ ਬਹੁਰ ਨਾ ਮਰਨਾ ਹੋਏ। ਜਿਹੜਾ ਐਸਾ ਮਰਨਾ ਜਾਣ ਲੈਂਦਾ ਹੈ, ਗੁਰਦੇਵ ਕਹਿੰਦੇ ਉਹ ਬਾਰ-ਬਾਰ ਸਾਡੇ ਵਾਂਗਰਾਂ ਨਹੀਂ ਮਰਦੇ। ਗੁਰਦੇਵ ਨੇ ਤਾਂ ਇੱਥੋਂ ਤੱਕ ਫਰਮਾਇਆ, ਕਬੀਰ ਸੰਤ ਮੂਏ ਕਿਆ ਰੋਈਐ। ਕਿਉਂ ਰੋਈਏ ਸੰਤ ਜਨਾਂ ਨੂੰ, ਜਿਹੜੇ ਸ਼ਹਾਦਤ ਦਾ ਜਾਮ ਪੀ ਕੇ ਚਲੇ ਗਏ ਤੇ ਆਪਣੀ ਕੌਮ ਨੂੰ ਆਜ਼ਾਦ ਕਰਵਾ ਗਏ, ਆਪਣੀ ਕੌਮ ਦੀਆਂ ਗੁਲਾਮੀ ਦੀਆਂ ਜ਼ੰਜੀਰਾਂ ਕੱਟ ਕੇ ਚਲੇ ਗਏ। ਕਬੀਰ ਸੰਤ ਮੂਏ ਕਿਆ ਰੋਈਐ, ਜੋ ਆਪਣੇ ਗ੍ਰਹਿ ਜਾਏ, ਰੋਵੋ ਸਾਕਤ ਬਾਪਰੇ ਜੋ ਹਾਟੇ ਹਾਟ ਬਿਕਾਏ। ਰੋਵੋ ਉਹਨਾਂ ਨੂੰ ਭਾਈ, ਉਹਨਾਂ ਸਾਕਤਾਂ ਨੂੰ, ਸ਼ਕਤੀ ਦੇ ਪੁਜਾਰੀਆਂ ਨੂੰ, ਜਿਹੜੇ ਹੱਟੀ ਹੱਟੀ ਤੇ ਆਪਣੀਆਂ ਜ਼ਮੀਰਾਂ ਪਏ ਵੇਚਦੇ ਨੇ। ਸਰੀਰ ਦੇ ਤਲ ਤੇ ਜਿਉਂਦੇ ਨੇ, ਪਰ ਮਾਨਸਿਕ ਤੌਰ ਤੇ ਜ਼ਮੀਰ ਦੇ ਤਲ ਤੇ ਮਰ ਚੁੱਕੇ, ਉਹਨਾਂ ਨੂੰ ਰੋਣਾ ਚਾਹੀਦਾ। ਇੱਕ ਸ਼ਾਇਰ ਨੇ ਬੜਾ ਪਿਆਰਾ ਸ਼ੇਰ ਲਿਖਿਆ, ਉਹ ਕਹਿੰਦਾ ਹੈ, ਸ਼ਹੀਦ ਕੀ ਜੋ ਮੌਤ ਹੈ ਉਹ ਕੌਮ ਕੀ ਹਯਾਤ ਹੈ, ਹਯਾਤ ਤੋ ਹਯਾਤ ਹੈ ਜੇ ਮੌਤ ਵੀ ਹਯਾਤ ਹੈ। ਜੋ ਸ਼ਹੀਦ ਦੀ ਮੌਤ ਹੈ, ਉਹ ਕੌਮਾਂ ਦੀ ਜ਼ਿੰਦਗੀ ਹੋਇਆ ਕਰਦੀ ਹੈ। ਜ਼ਿੰਦਗੀ ਤਾਂ ਜ਼ਿੰਦਗੀ ਹੋਇਆ ਹੀ ਕਰਦੀ ਹੈ, ਪਰ ਯਾਦ ਰੱਖਿਓ, ਸ਼ਹੀਦਾਂ ਦੀ ਮੌਤ ਵੀ ਜ਼ਿੰਦਗੀ ਹੋਇਆ ਕਰਦੀ। ਇੱਕ ਕਵੀ ਨੇ ਲਿਖਿਆ ਹੈ, ਡੁੱਲ੍ਹਦਾ ਜਾਂ ਖੂਨ ਸ਼ਹੀਦਾਂ ਦਾ, ਤਕਦੀਰ ਬਦਲਦੀ ਕੌਮਾਂ ਦੀ, ਰੰਬੀਆਂ ਨਾਲ ਖੋਪਰ ਲਹਿੰਦੇ ਜਾਂ ਤਸਵੀਰ ਬਦਲਦੀ ਕੌਮਾਂ ਦੀ। ਇਹ ਤਸਵੀਰਾਂ ਬਦਲਦੀਆਂ ਨੇ ਸ਼ਹੀਦੀਆਂ, ਤਕਦੀਰਾਂ ਬਦਲਦੀਆਂ ਨੇ ਸ਼ਹੀਦੀਆਂ, ਸਿੱਖ ਰਾਜ ਦੀਆਂ ਨੀਹਾਂ ਪੱਕੀਆਂ ਕਰਨ ਵਾਲੀਆਂ ਵੀ ਸ਼ਹੀਦੀਆਂ ਨੇ। ਭਾਈ ਤਾਰੂ ਸਿੰਘ ਜੀ ਪਿੰਡ ਪੂਹਲੇ ਦੇ ਰਹਿਣ ਵਾਲੇ, ਜ਼ਿਲ੍ਹਾ ਅੰਮ੍ਰਿਤਸਰ, ਦਾਸ ਦੇ ਪਿੰਡ ਦੇ ਨਜ਼ਦੀਕ ਹੀ ਹੈ।
ਲਹਿੰਦੇ ਵਾਲੇ ਪਾਸੇ ਭਿੱਖੀਵਿੰਡ ਤੋਂ ਇੱਕ ਪਿੰਡ ਹੈ ਪੂਹਲਾ ਤੇ ਉਹਦੇ ਨਾਲ ਹੀ ਪਿੰਡ ਪੈਂਦਾ ਹੈ ਸਿੰਘਪੁਰਾ। ਇਤਿਹਾਸ ਦੇ ਪੱਖ ਤੋਂ ਦੋਵੇਂ ਬੜੇ ਮਹੱਤਵਪੂਰਨ ਪਿੰਡ ਨੇ। ਸਿੰਘਪੁਰਾ ਨਵਾਬ ਕਪੂਰ ਸਿੰਘ ਫੈਜ਼ਲਪੁਰੀਏ ਦਾ ਪਿੰਡ ਹੋਇਆ, ਜਿਹੜੇ ਸਿੰਘਪੁਰੀਆ ਮਿਸਲ ਦੇ ਸਰਦਾਰ ਸਨ, ਨਵਾਬ ਕਪੂਰ ਸਿੰਘ, ਜਿਨ੍ਹਾਂ ਨੂੰ ਕਦੇ ਨਵਾਬੀ ਮਿਲੀ ਸੀ। ਘੋੜਿਆਂ ਦੀ ਲਿੱਦ ਢਾਉਂਦਿਆਂ ਨੂੰ, ਸੰਗਤਾਂ ਨੂੰ ਪੱਖਾ ਝੱਲਦਿਆਂ ਨੂੰ, ਭਾਂਡੇ ਮਾਂਜਦਿਆਂ ਨੂੰ। ਇਹਦੇ ਨਾਲ ਹੀ ਥੋੜ੍ਹਾ ਜਿਹਾ ਤਿੱਤਰ ਦੀ ਉਡਾਰੀ ਕੁ ਜਿੰਨੀ ਦੂਰੀ ਦੇ ਉੱਪਰ ਪੂਹਲਾ ਪਿੰਡ ਹੈ। ਉੱਥੋਂ ਦੇ ਜੰਮਪਲ ਸਨ ਭਾਈ ਤਾਰੂ ਸਿੰਘ ਜੀ। ਪਿਤਾ ਦਾ ਨਾਮ ਇਤਿਹਾਸ ਵਿੱਚ ਭਾਈ ਜੋਧ ਕਰਕੇ ਆਉਂਦਾ ਹੈ। ਔਰ ਇਹ ਇਤਿਹਾਸ ਦੱਸਦਾ ਕਿ ਆਪ ਜੀ ਦੇ ਪਿਤਾ ਜੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਨਾਲ ਜਦੋਂ ਮੁਕਤਸਰ ਦੀ ਜੰਗ ਹੋਈ ਤੇ ਉਹਨਾਂ ਸ਼ਹੀਦਾਂ ਦੇ ਨਾਲ ਹੀ ਸ਼ਹਾਦਤ ਦਾ ਜਾਮ ਪੀ ਗਏ। ਆਪ ਬੜੇ ਸਿਦਕੀ ਗੁਰਸਿੱਖ, ਕਿਰਤੀ ਸਿੱਖ ਸਨ, ਸੰਧੂ ਜੱਟ ਗੋਤ ਦੇ। ਉਹਨਾਂ ਦਾ ਰੋਜ਼ਮਰ੍ਹਾ ਦਾ ਜੀਵਨ ਇਹ ਹੈ ਕਿ ਜਦੋਂ ਸਰਕਾਰ ਨੇ ਸਖਤਾਈ ਕਰ ਦਿੱਤੀ, ਰਾਜ ਸੀ ਜ਼ਕਰੀਆ ਖਾਂ ਦਾ, ਉਹਨੇ ਬਹੁਤ ਜ਼ਿਆਦਾ ਸਖਤਾਈ ਕਰ ਦਿੱਤੀ। ਜਦੋਂ 1739 ਦੇ ਵਿੱਚ ਨਾਦਰ ਸ਼ਾਹ ਨੇ ਹਮਲਾ ਕੀਤਾ, ਨਾਦਰ ਸ਼ਾਹ ਦਿੱਲੀ ਲੁੱਟ ਕੇ ਲੈ ਗਿਆ ਤੇ ਦਿੱਲੀ ਲੁੱਟਣ ਵਾਲਿਆਂ ਨੂੰ ਜਦੋਂ ਗੁਰੂ ਕੇ ਸਿੱਖਾਂ ਨੇ ਲੁੱਟ ਲਿਆ, ਉਹ ਜਾਣ ਲੱਗਾ ਲਾਹੌਰ ਦੇ ਸੂਬੇ ਨੂੰ, ਜ਼ਕਰੀਆ ਖਾਂ ਨੂੰ ਪੁੱਛਦਾ ਹੈ, ਕੌਣ ਨੇ ਉੱਚੀਆਂ ਉੱਚੀਆਂ ਦਸਤਾਰਾਂ ਵਾਲੇ, ਇਹ ਘੋੜਿਆਂ ਵਾਲੇ, ਇਹ ਬਸਤਰਾਂ ਸ਼ਸਤਰਾਂ ਵਾਲੇ ਕੌਣ ਨੇ? ਇਹ ਰਹਿੰਦੇ ਕਿੱਥੇ ਨੇ? ਦੇਸ਼ ਕਿਹੜਾ ਹੈ? ਉਹਨੇ ਆਖਿਆ, ਮੁਰਸ਼ਿਦ ਇਨਕਾ ਵਲੀ ਭਇਓ ਹੈ, ਇਨਕੋ ਆਬੇ ਹਯਾਤ ਦਿਓ ਹੈ। ਇਹਨਾਂ ਦਾ ਮੁਰਸ਼ਿਦ ਬੜੇ ਵਲੀ ਹੋਇਆ ਹੈ, ਇਹਨਾਂ ਨੂੰ ਕਲਗੀਆਂ ਵਾਲੇ ਪਾਤਸ਼ਾਹ ਨੇ ਖੰਡੇ ਬਾਟੇ ਦੀ ਪੌਲ ਦਿੱਤੀ ਹੈ ਤੇ ਇਹ ਅਮਰ ਹੋ ਗਏ ਨੇ। ਘਰ ਕੀ ਇਹਨਾਂ ਦਾ? ਕਹਿਣ ਲੱਗੇ, ਘੋੜਿਆਂ ਦੀਆਂ ਕਾਠੀਆਂ ਇਹਨਾਂ ਦਾ ਘਰ ਹੈ। ਖਾਂਦੇ ਕੀ ਨੇ? ਛੋਲਿਆਂ ਦੀ ਮੁੱਠ ਕਈ ਖਾਂਦੇ ਨੇ ਤੇ ਕਹਿੰਦੇ ਬਦਾਮ ਖਾਧੇ ਨੇ। ਇਹ ਰਹਿੰਦੇ ਕਿੱਥੇ ਨੇ? ਜੰਗਲ ਹੀ ਇਹਨਾਂ ਦੇ ਘਰ ਨੇ। ਤੇ ਨਾਦਰ ਸ਼ਾਹ ਨੇ ਜ਼ਕਰੀਆ ਖਾਨ ਨੂੰ ਆਖਿਆ, ਉਹ ਸਮਾਂ ਦੂਰ ਨਹੀਂ ਹੈ ਜਦੋਂ ਇਸ ਧਰਤੀ ਤੇ, ਲਾਹੌਰ ਤੇ ਇਹਨਾਂ ਸਿੱਖਾਂ ਦਾ ਰਾਜ ਹੋਏਗਾ। ਜ਼ਕਰੀਆ ਖਾਂ ਇਹ ਗੱਲ ਸੁਣ ਕੇ ਸੱਤੀ ਕੱਪੜੀ ਅੱਗ ਲੱਗੀ, ਉਹਨੇ ਸਖਤਾਈ ਦਾ ਦੌਰ ਲਾਗੂ ਕਰ ਦਿੱਤਾ।
ਤੇ ਇੱਥੇ ਸਰਕਾਰੀ ਸੂਹੇ ਬਹੁਤ ਜ਼ਿਆਦਾ ਸਨ, ਰਾਮੇ ਰੰਧਾਵੇ ਵਰਗੇ, ਹਰਭਗਤ ਨਿਰੰਜਣੀਏ ਵਰਗੇ, ਜਿਹੜੇ ਸਿੱਖਾਂ ਨੂੰ ਪਿੰਡਾਂ ਦੇ ਵਿੱਚੋਂ ਚੌਧਰੀ ਤੇ ਨੰਬਰਦਾਰੀਆਂ ਚੌਧਰਤਾ ਲੈਣ ਦੇ ਮਾਰੇ ਸਿੱਖਾਂ ਨੂੰ ਪਕੜ ਪਕੜ ਕੇ, ਸੂਹਾਂ ਦੇ ਦੇ ਕੇ, ਚੁਗਲੀਆਂ ਕਰ ਕਰ ਕੇ ਜ਼ਕਰੀਆ ਖਾਂ ਦੇ ਕੋਲ ਲਿਜਾ ਲਿਜਾ ਕੇ ਸ਼ਹੀਦ ਕਰਵਾਈ ਜਾ ਰਹੇ। ਭਾਈ ਤਾਰੂ ਸਿੰਘ ਜੀ, ਉਹਨਾਂ ਦੇ ਜੀਵਨ ਤੇ ਕੇਂਦਰਿਤ ਹੋਈਏ। ਉਹ ਪੂਹਲੇ ਪਿੰਡ ਦੇ ਅੰਦਰ ਆਪਣੀ ਵਾਹੀ ਜੋਤੀ ਦਾ ਕੰਮ ਕਰਦੇ ਨੇ। ਪਿਤਾ ਜੀ ਚੜ੍ਹਾਈ ਕਰ ਗਏ ਸਨ, ਮਾਤਾ ਜੀ ਨਾਲ ਸਨ ਤੇ ਇੱਕ ਉਹਨਾਂ ਦੀ ਵਿਧਵਾ ਭੈਣ ਬੀਬੀ ਤਾਰੋ, ਇਤਿਹਾਸ ਵਿੱਚ ਉਹਨਾਂ ਦਾ ਨਾਮ ਆਉਂਦਾ ਹੈ। ਸਾਰਾ ਦਿਨ ਖੇਤੀ ਕਰਦਾ ਹੈ, ਕਿਰਤ ਕਰਦਾ ਹੈ, ਜੋ ਕੁਝ ਕੋਲ ਹੁੰਦਾ ਹੈ, 24 ਘੰਟੇ ਲੰਗਰ ਚੱਲਦਾ ਰਹਿੰਦਾ ਹੈ। ਆਇਆਂ ਗਿਆਂ ਰਾਹੀਆਂ ਨੂੰ ਪ੍ਰਸ਼ਾਦਾ ਛਕਾਉਂਦਾ ਹੈ, ਸੌਣ ਲਈ ਮੰਜਾ ਬਿਸਤਰਾ ਦਿੰਦਾ ਹੈ, ਲੋੜਵੰਦਾਂ ਦੀਆਂ ਲੋੜਾਂ ਪੂਰੀਆਂ ਕਰਦਾ ਹੈ। ਤੇ ਪੂਹਲੇ ਪਿੰਡ ਤੋਂ ਥੋੜ੍ਹੀ ਕੁ ਦੂਰੀ ਦੇ ਉੱਪਰ ਇੱਕ ਝਿੜੀ ਸੀ, ਇੱਕ ਬੜਾ ਸੰਘਣਾ ਜਿਹਾ ਜੰਗਲ ਸੀ। ਜਿਹੜੇ ਰਾਠ ਸਿੰਘ ਸਨ, ਜਦੋਂ ਸਖਤੀ ਦਾ ਦੌਰ ਸ਼ੁਰੂ ਹੋਇਆ ਤੇ ਉਹ ਜੰਗਲ ਬੇਲਿਆਂ ਦੇ ਵਿੱਚ ਚਲੇ ਗਏ। ਜਿਹੜੇ ਘਰ ਬਾਰੀ ਸਿੰਘ ਨੇ, ਉਹ ਭਾਈ ਤਾਰੂ ਸਿੰਘ ਜੀ ਵਾਂਗ ਕਿਰਤ ਕਰਦੇ ਨੇ, ਨਾਮ ਜਪਦੇ ਨੇ ਤੇ ਵੰਡ ਛਕਦੇ ਨੇ। ਹੋਇਆ ਇਸ ਤਰ੍ਹਾਂ ਕਿ ਇੱਕ ਵਾਰੀ ਇੱਕ ਮੁਸਲਮਾਨ ਰਹੀਮ ਬਖਸ਼, ਜਿਹੜਾ ਪੱਟੀ ਦਾ ਰਹਿਣ ਵਾਲਾ, ਉਹਦੀ ਕੰਨਿਆ, ਉਹਦੀ ਸੁੰਦਰ ਧੀ, ਉਹਦੇ ਉੱਪਰ ਪੱਟੀ ਦਾ ਫੌਜਦਾਰ ਬੇਈਮਾਨ ਹੋ ਗਿਆ। ਉਹਨੇ ਬੜੇ ਧੱਕੇ ਦੇ ਨਾਲ ਬੜੀਆਂ ਧਮਕੀਆਂ ਦਿੱਤੀਆਂ, ਬੜੇ ਪਿਆਰ ਨਾਲ ਸਮਝਾਇਆ, ਬੜਾ ਲਾਲਚ ਦਿੱਤਾ ਔਰ ਰਹੀਮ ਬਖਸ਼ ਨੂੰ ਆਪਣੀ ਧੀ ਦਾ ਰਿਸ਼ਤਾ ਦੇਣ ਦੇ ਲਈ ਮਜਬੂਰ ਕਰਦਾ ਰਿਹਾ। ਪਰ ਰਹੀਮ ਬਖਸ਼ ਨੇ ਆਪਣੀ ਧੀ ਦੀ ਮਰਜ਼ੀ ਪੁੱਛੀ ਤਾਂ ਉਹਨੇ ਆਖਿਆ, ਮੇਰੇ ਤੋਂ ਵਡੇਰੀ ਉਮਰ ਦਾ, ਬੱਚਿਆਂ ਵਾਲਾ, ਧੀਆਂ ਪੁੱਤਰਾਂ ਵਾਲਾ, ਮੈਂ ਉਹਦੇ ਨਾਲ ਨਿਕਾਹ ਨਹੀਂ ਕਰਵਾਉਣਾ ਚਾਹੁੰਦੀ। ਇਤਿਹਾਸ ਵਿੱਚ ਉਹਦਾ ਨਾਮ ਸਲਮਾ ਕਰਕੇ ਆਉਂਦਾ। ਜਦੋਂ ਨਾਂਹ ਨਕੋਰ ਕੀਤੀ ਤੇ ਜ਼ਾਫਰ ਬੇਗ ਨੇ ਧੱਕੇ ਦੇ ਨਾਲ ਉਹਦੀ ਧੀ ਨੂੰ ਉਧਾਰ ਲਿਆ, ਆਪਣੇ ਘਰ ਪਾ ਲਿਆ। ਰਹੀਮ ਬਖਸ਼ ਰੋਂਦਾ ਹੋਇਆ ਫੌਜਦਾਰ ਦੇ ਕੋਲ ਜਾ ਕੇ ਫਰਿਆਦ ਕਰਦਾ ਹੈ, ਮੇਰੀ ਧੀ ਨੂੰ ਛੱਡ ਦਿਓ। ਤੇ ਫੌਜਦਾਰ ਅੱਗੋਂ ਹੰਕਾਰ ਭਰੇ ਸ਼ਬਦ ਕਹਿੰਦਾ, ਜਾ, ਇੱਧਰ ਲਾਹੌਰ ਹੈ ਤੇ ਉੱਧਰ ਦਿੱਲੀ ਹੈ, ਦੋਵੇਂ ਪਾਸੇ ਤੂੰ ਜਾ ਕੇ ਆਪਣੀ ਫਰਿਆਦ ਕਰ ਸਕਦਾ ਹੈ, ਪਰ ਜੋ ਕੁਝ ਮੇਰੇ ਹੱਥ ਦੇ ਵਿੱਚ ਆ ਗਿਆ, ਮੈਂ ਛੱਡਦਾ ਨਹੀਂ ਹੁੰਦਾ। ਰਹੀਮ ਬਖਸ਼ ਨੂੰ ਉਹਦੀ ਧੀ ਨੇ ਹੌਸਲਾ ਦਿੱਤਾ, ਕਹਿਣ ਲੱਗੀ, ਅੱਬਾ ਜਾਨ, ਤੂੰ ਪਹਿਲਾਂ ਲਾਹੌਰ ਜਾ, ਖਾਨ ਬਹਾਦਰ ਨੂੰ ਬੇਨਤੀ ਕਰ, ਜੇ ਉਹ ਫਰਿਆਦ ਸੁਣੇ ਤੇ ਚੰਗੀ ਗੱਲ ਹੈ, ਜੇ ਉਹ ਫਰਿਆਦ ਨਾ ਸੁਣੇ ਤਾਂ ਨਿਥਾਵਿਆਂ ਨੂੰ ਥਾਂ ਦੇਣ ਵਾਲੇ, ਨਿਮਾਣਿਆਂ ਨੂੰ ਮਾਣ ਦੇਣ ਵਾਲੇ ਗੁਰੂ ਕੇ ਸਿੰਘ ਨੇ, ਪੂਹਲੇ ਚਲਿਆ ਜਾਈਂ, ਉੱਥੇ ਭਾਈ ਤਾਰੂ ਸਿੰਘ ਜੀ ਨੇ, ਉਹ ਸਾਡੀ ਜ਼ਰੂਰ ਮਦਦ ਕਰਨਗੇ। ਰਹੀਮ ਬਖਸ਼ ਲਾਹੌਰ ਗਿਆ, ਜ਼ਕਰੀਆ ਖਾਨ ਨੂੰ ਜਾ ਕੇ ਬੇਨਤੀ ਕੀਤੀ, ਮੇਰੀ ਧੀ ਨੂੰ ਜਬਰੀ ਉਧਾਲ ਕੇ ਲੈ ਗਿਆ ਤੁਹਾਡਾ ਪੱਟੀ ਦਾ ਫੌਜਦਾਰ। ਜ਼ਕਰੀਆ ਖਾਨ ਨੇ ਆਖਿਆ, ਹੋਰ ਤੈਨੂੰ ਕੀ ਚਾਹੀਦਾ ਹੈ? ਤੂੰ ਗਰੀਬ, ਇੰਨਾ ਵੱਡਾ ਅਮੀਰ ਫੌਜਦਾਰ ਜੇ ਤੇਰੀ ਧੀ ਨਾਲ ਨਿਕਾਹ ਕਰਵਾ ਲਵੇ, ਤੈਨੂੰ ਚਾਹੀਦਾ ਕੀ ਹੈ? ਐਸੀ ਸ਼ਰਮ ਭਰੀ ਗੱਲ ਸੁਣ ਕਰਕੇ ਰਹੀਮ ਬਖਸ਼ ਉੱਥੋਂ ਸਿਰ ਨੀਵਾਂ ਕਰਕੇ ਆ ਗਿਆ। ਵਾਪਸ ਮੁੜਦਿਆਂ ਪੂਹਲੇ ਨਗਰ ਪਹੁੰਚਿਆ। ਇੱਥੇ ਭਾਈ ਤਾਰੂ ਸਿੰਘ ਜੀ ਮਿਲੇ। ਉਹਨਾਂ ਨੇ ਪੁੱਛਿਆ, ਕਹਿਣ ਲੱਗੇ, ਬਾਬਾ, ਤੇਰੇ ਚਿਹਰੇ ਦੇ ਉੱਪਰ ਉਦਾਸੀ ਦਾ ਕਾਰਨ ਕੀ ਹੈ? ਤੂੰ ਇੰਨਾ ਚਿੰਤਾਤੁਰ ਕਿਉਂ ਹੈ? ਪਹਿਲਾਂ ਬੈਠ, ਪ੍ਰਸ਼ਾਦਾ ਛਕ, ਆਪਣਾ ਮੂੰਹ ਹੱਥ ਧੋ। ਆ ਮੰਜਾ ਬਿਸਤਰਾ ਆਰਾਮ ਕਰਨ ਦੇ ਲਈ ਦੇ ਦਿੱਤਾ। ਉਹਨੇ ਆਖਿਆ, ਸਿੰਘਾ ਸਰਦਾਰਾ, ਮੇਰੇ ਨਾਲ ਜੋ ਵਾਪਰੀ ਹੈ, ਇਹ ਪਹਿਲੀ ਵਾਰ ਨਹੀਂ, ਕਿਉਂਕਿ ਜਿਹੜੀ ਜ਼ਾਲਮ ਹਕੂਮਤ ਹੈ, ਇਹ ਗਰੀਬਾਂ ਦੇ ਉੱਪਰ ਏਦਾਂ ਹੀ ਤਸ਼ੱਦਦ ਕਰਦੀ ਆਈ। ਉਹਨੇ ਸਾਰਾ ਵਾਕਿਆ ਭਾਈ ਤਾਰੂ ਸਿੰਘ ਜੀ ਨੂੰ ਸੁਣਾ ਦਿੱਤਾ ਤੇ ਭਲੇ ਨੂੰ ਉਸੇ ਵੇਲੇ 10 ਕੁ ਰਾਠ ਸਿੰਘ ਜਿਹੜੇ ਨੇ, ਉਹ ਲਾਗਲੀ ਝਿੜੀ ਦੇ ਵਿੱਚ ਰੁਕੇ ਹੋਏ ਨੇ ਤੇ ਭਾਈ ਤਾਰੂ ਸਿੰਘ ਜੀ ਨੇ ਉਹਨਾਂ ਲਈ ਪ੍ਰਸ਼ਾਦਾ ਲੈ ਕੇ ਜਾਣਾ ਸੀ। ਉਹ ਕਹਿਣ ਲੱਗੇ, ਗੁਰੂ ਨੇ ਤੇਰੀ ਸੁਣ ਲਈ ਹੈ, ਤੂੰ ਪ੍ਰਸ਼ਾਦਾ ਛਕ, ਮੈਂ ਸਿੰਘਾਂ ਨਾਲ ਗੱਲਬਾਤ ਕਰਕੇ ਆਉਣਾ ਹੈ। ਭਾਈ ਤਾਰੂ ਸਿੰਘ ਜੀ ਗਏ ਪ੍ਰਸ਼ਾਦਾ ਲੈ ਕੇ। ਯਾਦ ਰੱਖਿਓ, ਕਿਰਤ ਕਰਕੇ ਤੇ ਸਿੰਘਾਂ ਦੀ ਮਦਦ ਵੀ ਕਰਦੇ ਨੇ। ਉਹਨਾਂ ਨੂੰ ਕੱਪੜਾ, ਉਹਨਾਂ ਨੂੰ ਧਨ, ਜੋ ਵੀ ਜ਼ਰੂਰਤ ਹੈ, ਉਹ ਉਹਨਾਂ ਦੀ ਸਹਾਇਤਾ ਕਰਦੇ ਨੇ। ਗਏ, ਪ੍ਰਸ਼ਾਦਾ ਛਕਾਇਆ, ਅਰਦਾਸਾ ਸੋਧਿਆ। ਭਾਈ ਤਾਰੂ ਸਿੰਘ ਜੀ ਤੋਂ ਸਰਦਾਰ ਪੁੱਛਦੇ ਨੇ, ਸਿੰਘ ਪੁੱਛਦੇ ਨੇ, ਤਾਰੂ ਸਿੰਘਾ, ਕੋਈ ਮੁਸ਼ਕਲ ਤਾਂ ਨਹੀਂ? ਭਾਈ ਤਾਰੂ ਸਿੰਘ ਜੀ ਕਹਿੰਦੇ ਨੇ, ਸਿੰਘੋ ਸਰਦਾਰੋ, ਮੇਰੇ ਕੋਲ ਇੱਕ ਗਰੀਬ ਰਹੀਮ ਬਖਸ਼ ਮੁਸਲਮਾਨ ਆਇਆ ਹੈ, ਉਹਦੀ ਧੀ ਨੂੰ ਪੱਟੀ ਦੇ ਫੌਜਦਾਰ ਨੇ ਜ਼ਬਰੀ ਆਪਣੇ ਘਰ ਪਾ ਲਿਆ ਹੈ ਤੇ ਸਿੰਘਾਂ ਦਾ ਇਹ ਬਿਰਦ ਹੈ ਕਿ ਉਹ ਨਿਮਾਣਿਆਂ ਦਾ ਮਾਣ ਰੱਖਦੇ, ਨਿਥਾਵਿਆਂ ਨੂੰ ਥਾਂ ਦਿੰਦੇ ਨੇ। ਸਿੰਘਾਂ ਨੇ ਆਖਿਆ, ਰਹੀਮ ਬਖਸ਼ ਨੂੰ ਸਾਡੇ ਨਾਲ ਕਰ ਦੇ, ਅਸੀਂ 2-4 ਘੰਟਿਆਂ ਵਿੱਚ ਨਿਬੇੜਾ ਕਰ ਦਿਆਂਗੇ। ਰਹੀਮ ਬਖਸ਼ ਨੂੰ ਨਾਲ ਤੋਰ ਦਿੱਤਾ ਭਾਈ ਤਾਰੂ ਸਿੰਘ ਜੀ ਪੂਹਲਾ ਨੇ ਤੇ ਲੈ ਕਰਕੇ ਉਹ ਸਿੰਘ ਪੱਟੀ ਤੇ ਜਾ ਹਮਲਾ ਕਰਦੇ ਨੇ ਦਿਨ ਚੜ੍ਹਦਿਆਂ ਹੀ।
ਇਹ ਸਵੇਰ ਅੰਮ੍ਰਿਤ ਵੇਲੇ ਦਾ ਵੇਲਾ ਸੀ। ਸਿੰਘਾਂ ਨੇ ਜਾਂਦੇ ਤਲਵਾਰਾਂ ਧੂਹ ਲਈਆਂ, ਪਹਿਰੇਦਾਰਾਂ ਨੂੰ ਮੌਤ ਦੇ ਘਾਟ ਉਤਾਰਿਆ ਤੇ ਹਵੇਲੀ ਦਾ ਕੁੰਡਾ ਖੁਲਵਾ ਲਿਆ। ਇਸ ਕਰਕੇ ਇਹ ਕਹਿ ਕੇ ਕਿ ਅਸੀਂ ਫੌਜਦਾਰ ਨੂੰ ਮਿਲਣਾ ਹੈ। ਹੋਰ ਪਹਿਰੇਦਾਰ ਨੇ ਧੌਣ ਚੁੱਕਣ ਦੀ ਕੋਸ਼ਿਸ਼ ਕੀਤੀ, ਸਿੰਘਾਂ ਨੇ ਉਹਨਾਂ ਨੂੰ ਵੀ ਪਾਰ ਬੁਲਾ ਦਿੱਤਾ ਤੇ ਉੱਥੋਂ ਰਹੀਮ ਬਖਸ਼ ਦੀ ਧੀ ਨੂੰ ਛੁਡਵਾ ਕਰਕੇ, ਉਸ ਸਲਮਾ ਨੂੰ ਛੁਡਵਾ ਕਰਕੇ ਸਿੰਘਾਂ ਨੇ ਰਹੀਮ ਬਖਸ਼ ਦੇ ਹਵਾਲੇ ਕਰ ਦਿੱਤਾ ਤੇ ਆਖਿਆ, ਜੋ ਤੇਰਾ ਸਮਾਨ ਹੈ, ਸਾਜ਼ੋ ਸਮਾਨ ਸਾਰਾ ਲੈ ਤੇ ਇੱਥੋਂ ਦੂਰ ਚਲਿਆ ਜਾ। ਰਹੀਮ ਬਖਸ਼ ਕਸੂਰ ਵੱਲ ਨੂੰ ਹੋ ਗਿਆ, ਕਿਉਂਕਿ ਇਹ ਅੰਮ੍ਰਿਤਸਰ ਤੋਂ ਜਿਹੜੀ ਸੜਕ ਜਾਂਦੀ ਖੇਮਕਰਨ ਨੂੰ ਸਿੱਧੀ ਕਸੂਰ ਪਹੁੰਚਦੀ, ਉਹ ਕਸੂਰ ਵੱਲ ਨੂੰ ਉਤਰਿਆ ਜਿੱਥੇ ਕਹਿੰਦਾ ਸੀ ਮੇਰੀ ਕੁਝ ਰਿਸ਼ਤੇਦਾਰੀ। ਇਧਰ ਭਾਈ ਤਾਰੂ ਸਿੰਘ ਜੀ ਪੂਹਲਾ ਨੂੰ ਅਸੀਸਾਂ ਦਿੰਦਾ ਹੋਇਆ ਇਹ ਬਜ਼ੁਰਗ ਆਪਣੇ ਘਰੇ ਗਿਆ। ਇਹਨਾਂ ਹੀ ਦਿਨਾਂ ਦੇ ਵਿੱਚ ਆਕਲ ਦਾਸ ਨਿਰੰਜਣੀਆ, ਜਿਹੜਾ ਜੰਡਿਆਲੇ ਦਾ ਰਹਿਣ ਵਾਲਾ, ਇਹ ਬੜਾ ਵੱਡਾ ਚੁਗਲਖੋਰ ਹੈ, ਸਿੰਘਾਂ ਸਰਦਾਰਾਂ ਨੂੰ ਫੜਾ ਕੇ ਸ਼ਹੀਦ ਕਰਾਉਂਦਾ ਹੈ ਤੇ ਮੂੰਹ ਮੰਗੇ ਇਨਾਮ ਲੈਂਦਾ। ਇਹਨੇ ਜ਼ਕਰੀਆ ਖਾਨ ਨੂੰ ਜਾ ਕੇ ਚੁਗਲੀ ਕੀਤੀ ਕਿ ਤੇਰੀਆਂ ਸਖਤਾਈਆਂ ਕੀ ਕਰਨਗੀਆਂ, ਜਦੋਂ ਸ਼ਰੇਆਮ ਭਾਈ ਤਾਰੂ ਸਿੰਘ ਪੂਹਲੇ ਵਰਗੇ ਪੂਹਲੇ ਪਿੰਡ ਦੇ ਵਿੱਚ ਰਹਿ ਕਰਕੇ, ਮੈਂ ਇਹ ਵੀ ਸੁਣਿਆ ਵੀ ਜਿਹੜਾ ਪੱਟੀ ਦੇ ਫੌਜਦਾਰ ਦੇ ਕੋਲ ਜਾ ਕੇ ਹਮਲਾ ਕੀਤਾ, ਪਾਰ ਬੁਲਾਇਆ, ਉਹ ਵੀ ਭਾਈ ਤਾਰੂ ਸਿੰਘ ਨੇ ਹੀ ਕਰਵਾਇਆ ਹੈ ਤੇ ਸਿੰਘਾਂ ਦੀ ਮਦਦ ਕਰਦਾ ਹੈ, ਉਹਨਾਂ ਨੂੰ ਅੰਨ ਪ੍ਰਸ਼ਾਦਾ ਛਕਾਉਂਦਾ ਹੈ। ਤੇਰੀਆਂ ਸਖਤਾਈਆਂ ਦਾ ਕੀ ਫਾਇਦਾ ਜੇ ਇਹੋ ਜਿਹੇ ਬਾਗੀਆਂ ਨੇ ਸ਼ਰੇਆਮ ਪਿੰਡਾਂ ਵਿੱਚ ਪਲ ਕੇ ਤੇ ਹਕੂਮਤ ਦੇ ਵਿਰੁੱਧ ਲੜਨਾ ਹੈ। ਜ਼ਕਰੀਆ ਖਾਨ ਨੂੰ ਸੱਤੀ ਕੱਪੜੀ ਅੱਗ ਲੱਗੀ। ਉਹਨੇ ਆਪਣੇ ਕੁਝ ਅਹਿਲਕਾਰ ਭਾਈ ਤਾਰੂ ਸਿੰਘ ਨੂੰ ਗ੍ਰਿਫਤਾਰ ਕਰਨ ਦੇ ਲਈ ਭੇਜ ਦਿੱਤੇ। ਪਹੁੰਚੇ ਪੂਹਲੇ ਪਿੰਡ, ਗੱਲ ਨੂੰ ਨੇੜੇ ਰੱਖਾਂ, ਉਸ ਵੇਲੇ ਭਾਈ ਤਾਰੂ ਸਿੰਘ ਜੀ ਪੂਹਲਾ ਖੇਤਾਂ ਦੇ ਵਿੱਚ ਹਲ ਵਾਹ ਰਹੇ ਸਨ। ਜਦੋਂ ਵੇਖਿਆ ਕਿ ਸਾਰੇ ਪਿੰਡ ਨੂੰ ਪੁਲਿਸ ਨੇ ਘੇਰਾ ਪਾ ਲਿਆ, ਨੌਜਵਾਨ ਭੱਜਾ ਹੋਇਆ ਗਿਆ, ਕਹਿਣ ਲੱਗੇ, ਭਾਈ ਸਾਹਿਬ ਜੀ, ਅੱਜ ਹਕੂਮਤ ਨੇ ਪਿੰਡ ਦੇ ਉੱਪਰ ਉਹਨਾਂ ਨੇ ਧਾਵਾ ਕੀਤਾ ਹੈ ਤੇ ਆਪ ਜੀ ਨੂੰ ਗ੍ਰਿਫਤ ਕਰਨ ਦੇ ਲਈ ਪੁੱਛ ਪੜਤਾਲ ਕਰ ਰਹੇ ਨੇ। ਇੰਜ ਕਰੋ, ਇਹ ਹਲ ਪੰਜਾਲੀ ਮੈਨੂੰ ਫੜਾਓ, ਆਪ ਭੱਜ ਜਾਓ, ਜਾਓ ਸਿੰਘਾਂ ਨਾਲ ਜਾ ਕੇ ਰਲ ਜਾਓ। ਉਹਨਾਂ ਨੇ ਗ੍ਰਿਫਤਾਰ ਕਰ ਲਿਆ ਤੇ ਛੱਡਣਾ ਨਹੀਂ। ਭਾਈ ਤਾਰੂ ਸਿੰਘ ਜੀ ਪੂਹਲਾ ਕਹਿੰਦੇ, ਮੈਂ ਕਿਹੜਾ ਕੋਈ ਚੋਰ ਹੈ, ਕੋਈ ਗੁਸਤਾਖ ਨਹੀਂ ਆ, ਮੈਂ ਕਿਉਂ ਭੱਜਾਂ? ਭੱਜਦੇ ਚੋਰ ਨੇ, ਲੁਟੇਰੇ ਨੇ, ਮੈਂ ਗੁਰੂ ਦਾ ਸਿੰਘ ਹਾਂ, ਮੈਂ ਜ਼ਾਲਮ ਹਕੂਮਤ ਦਾ ਸਾਹਮਣਾ ਕਰਾਂਗਾ। ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਇਤਿਹਾਸ ਕਹਿੰਦਾ ਬੀਬੀ ਤਾਰੋ ਨੂੰ ਵੀ ਨਾਲ ਗ੍ਰਿਫਤਾਰ ਕਰ ਲਿਆ, ਮਾਤਾ ਜੀ ਨੂੰ ਵੀ। ਪਰ ਸਿੰਘਾਂ ਸਰਦਾਰਾਂ ਦੇ ਹਮਦਰਦੀ ਦੇ ਨਾਲ ਸਾਰਾ ਪਿੰਡ ਜੁੜਿਆ ਹੋਇਆ। ਉਹਨਾਂ ਨੇ ਕੁਝ ਰਿਸ਼ਵਤ ਦੇ ਕੇ ਪੁਲਿਸ ਵਾਲਿਆਂ ਨੂੰ ਮਾਤਾ ਜੀ ਨੂੰ ਅਤੇ ਭੈਣ ਤਾਰੋ ਜੀ ਨੂੰ ਛੁਡਾ ਲਿਆ।
ਗ੍ਰਿਫਤਾਰ ਕਰਕੇ ਇਹ ਪੁਲਿਸ ਵਾਲੇ ਇਹ ਪਿੰਡ ਪੜਾਣੇ ਥਾਣੀ ਗਏ। ਉੱਥੋਂ ਦੇ ਸਿੰਘ ਇਕੱਠੇ ਹੋ ਕੇ ਆਏ। ਉਹਨਾਂ ਨੇ ਵੀ ਭਾਈ ਤਾਰੂ ਸਿੰਘ ਜੀ ਦੀ ਮਰਜ਼ੀ ਪੁੱਛੀ ਕਿ ਜੇ ਸਰਦਾਰ ਜੀ ਆਪ ਆਖੋ ਤਾਂ ਅਸੀਂ ਹੁਣੇ ਇਹਨਾਂ ਉੱਪਰ ਹਮਲਾ ਕਰਕੇ ਤੁਹਾਨੂੰ ਛੁਡਵਾ ਸਕਦੇ। ਪਰ ਭਾਈ ਤਾਰੂ ਸਿੰਘ ਜੀ ਪੂਹਲਾ ਜੀ ਨੇ ਆਖਿਆ, ਕਹਿਣ ਲੱਗੇ, ਨਹੀਂ, ਮੇਰੇ ਕਰਕੇ ਕਿਸੇ ਪਿੰਡ ਦੇ ਉੱਪਰ ਆਫਤ ਆਵੇ, ਇਹ ਮੇਰੀ ਜ਼ਮੀਰ ਆਗਿਆ ਨਹੀਂ ਦਿੰਦੀ। ਇਸ ਕਰਕੇ ਜੋ ਹੈ ਉਹ ਅਕਾਲ ਪੁਰਖ ਦਾ ਭਾਣਾ ਹੈ। ਅਸੀਂ ਜ਼ਾਲਮ ਹਕੂਮਤ ਦੇ ਨਾਲ ਮੱਥਾ ਲਾਇਆ ਹੈ ਔਰ ਇਹ ਸਮਾਂ ਹੈ ਸ਼ਹਾਦਤ ਦੇਣ ਦਾ, ਅਸੀਂ ਜ਼ਰੂਰ ਜਾਵਾਂਗੇ। ਭਾਈ ਤਾਰੂ ਸਿੰਘ ਜੀ ਪੂਹਲਾ ਲਾਹੌਰ ਪਹੁੰਚੇ, ਜ਼ਕਰੀਆ ਖਾਨ ਦੇ ਪੇਸ਼ ਕੀਤੇ ਗਏ। ਜਾਂਦੇ ਭਾਈ ਤਾਰੂ ਸਿੰਘ ਜੀ ਪੂਹਲਾ ਉਹ ਜਾ ਕੇ ਫਤਿਹ ਗਜਾਉਂਦੇ ਗਜਾਉਂਦੇ ਨੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੀਵਾਨ ਲਖਪਤ ਰਾਏ ਨੂੰ ਸੱਤੀ ਕੱਪੜੀ ਅੱਗ ਲੱਗ ਗਈ। ਉਹ ਕਹਿਣ ਲੱਗਾ, ਤਾਰੂ ਸਿੰਘਾ, ਇਹ ਆਨੰਦਪੁਰ ਨਹੀਂ ਹੈ, ਇਹ ਅੰਮ੍ਰਿਤਸਰ ਨਹੀਂ ਹੈ ਜਿੱਥੇ ਫਤਿਹ ਪ੍ਰਵਾਨ ਹੋਵੇ। ਇਹ ਤਾਂ ਸੂਬੇ ਦੀ ਕਚਹਿਰੀ, ਇੱਥੇ ਜਿਹੜੀ ਹੈ ਸਲਾਮ ਦੁਆ ਜਿਹੜੀ ਉਹ ਕਬੂਲ ਹੁੰਦੀ। ਭਾਈ ਤਾਰੂ ਸਿੰਘ ਪੂਹਲਾ ਕਹਿੰਦਾ ਹੈ, ਦੀਵਾਨ ਲਖਪਤ ਰਾਏ, ਇਹ ਸਲਾਮ ਤੇ ਇਹ ਦੁਆਵਾਂ ਇਹ ਤੇਰੇ ਵਰਗੇ ਨਮਕ ਹਰਾਮਾਂ ਦੇ ਲਈ ਨੇ। ਅਸੀਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਸਿੰਘ ਹਾਂ, ਖੰਡੇ ਬਾਟੇ ਦੀ ਪੌਲ ਛਕੀ ਹੈ ਤੇ ਸਦਾ ਹੀ ਅਸੀਂ ਵਾਹਿਗੁਰੂ ਜੀ ਕੀ ਫਤਿਹ ਹੀ ਗਜਾਂਦੇ। ਹੁਣ ਜ਼ਕਰੀਆ ਖਾਨ ਨੇ ਆਖਿਆ, ਜਾਂਦੇ ਭਾਈ ਤਾਰੂ ਸਿੰਘ ਨੇ ਪੁੱਛਿਆ, ਮੇਰਾ ਗੁਨਾਹ ਕੀ ਹੈ, ਕਿਉਂ ਗ੍ਰਿਫਤਾਰ ਕੀਤਾ? ਜ਼ਕਰੀਆ ਖਾਨ ਕਹਿੰਦਾ ਹੈ, ਮੈਨੂੰ ਪਤਾ ਲੱਗ ਗਿਆ ਤੇਰੀ ਕਰਤੂਤ ਦਾ ਕਿ ਤੂੰ ਦਿਨੇ ਭਗਤ ਬਣ ਜਾਂਦਾ ਹੈ, ਦਿਨੇ ਤੂੰ ਕਿਰਤੀ ਬਣ ਜਾਂਦਾ ਹੈ ਤੇ ਰਾਤ ਨੂੰ ਸਰਕਾਰ ਦੇ ਖਿਲਾਫ ਅਨੇਕਾਂ ਤਰ੍ਹਾਂ ਦੀਆਂ ਤੂੰ ਚਾਲਾਂ ਖੇਡਦਾ ਹੈ, ਤੂੰ ਬਾਗੀਆਂ ਦੇ ਨਾਲ ਮਿਲਿਆ ਹੋਇਆ ਹੈ ਤੇ ਹਕੂਮਤ ਦੇ ਖਿਲਾਫ ਅਨੇਕਾਂ ਤਰ੍ਹਾਂ ਦੀਆਂ ਸਾਜ਼ਿਸ਼ਾਂ ਕਰਦਾ ਹੈ। ਭਾਈ ਤਾਰੂ ਸਿੰਘ ਪੂਹਲਾ ਨੇ ਆਖਿਆ, ਜ਼ਰੂਰ ਉਸ ਧੀ ਦੀ ਇੱਜ਼ਤ ਬਚਾਈ ਹੈ, ਜਿਸ ਧੀ ਦੀ ਇੱਜ਼ਤ ਬਚਾਉਣ ਦੇ ਲਈ ਤੇਰੇ ਮੂੰਹੋਂ ਵੀ ਸ਼ਰਮਸਾਰ ਕਰ ਦੇਣ ਵਾਲੇ ਬੋਲ ਨਿਕਲੇ ਸਨ। ਉਹ ਰੋਂਦਾ ਹੋਇਆ ਬਜ਼ੁਰਗ ਸਾਡੇ ਕੋਲ ਗਿਆ। ਇੱਕ ਬੁੱਢੇ ਬਾਪ ਦੀ ਧੀ ਦੀ ਇੱਜ਼ਤ ਬਚਾਉਣੀ ਜੇ ਕੋਈ ਇਸੇ ਤਰ੍ਹਾਂ ਦੀ ਸਾਜ਼ਿਸ਼ ਹੈ, ਤਾਂ ਇਹ ਜ਼ੁਲਮ, ਇਹ ਪਾਪ ਅਸਾਂ ਨੇ ਜ਼ਰੂਰ ਕੀਤਾ। ਭਾਈ ਤਾਰੂ ਸਿੰਘ ਪੂਹਲਾ ਜੀ ਦੀ ਨਿਡਰਤਾ ਵੇਖ ਕੇ ਜ਼ਕਰੀਆ ਖਾਂ ਜਿਹੜਾ ਹੈ, ਉਹਦਾ ਗੁੱਸਾ, ਉਹਦਾ ਪਾਰਾ ਹੋਰ ਵੀ ਚੜ੍ਹ ਗਿਆ। ਉਹ ਕਹਿਣ ਲੱਗਾ, ਹੁਣ ਤੁਹਾਡੇ ਕੋਲ ਦੋ ਹੀ ਰਾਹ ਨੇ, ਜਾਂ ਤਾਂ ਇਸਲਾਮ ਕਬੂਲ ਕਰ ਲਵੋ ਜਾਂ ਫਿਰ ਕਤਲ ਕਰ ਦਿੱਤੇ ਜਾਓਗੇ। ਜਿਸ ਤਰ੍ਹਾਂ ਕਿ ਇਸ ਨਖਾਸ ਚੌਂਕ ਦੇ ਅੰਦਰ ਲਾਹੌਰ ਦੇ ਅੰਦਰ ਬੇਅੰਤੀ ਜਿਹੜੇ ਸਿੰਘ ਸਿੰਘਣੀਆਂ ਨੇ, ਉਹਨਾਂ ਦੇ ਸੀਸਾਂ ਦੇ ਮੀਨਾਰ ਜਿਹੜੇ ਸਨ, ਉਹ ਚਿਣੇ ਜਾ ਚੁੱਕੇ ਸਨ। ਭਾਈ ਤਾਰੂ ਸਿੰਘ ਜੀ ਪੂਹਲਾ ਕਹਿੰਦੇ ਸੀ, ਗੁਰੂ ਕੇ ਸਿੰਘ ਆਂ, ਸਿੱਖੀ ਤਾਂ ਕੇਸਾਂ ਸਵਾਸਾਂ ਨਾਲ ਨਿਭੇਗੀ। ਜ਼ਕਰੀਆ ਖਾਂ ਕਹਿੰਦਾ ਹੈ, ਜਿਹੜੇ ਕੇਸਾਂ ਦਾ ਤੈਨੂੰ ਇੰਨਾ ਮਾਣ ਹੈ, ਮੈਂ ਜੁੱਤੀਆਂ ਮਾਰ ਕੇ ਝਾੜ ਦੇਵਾਂਗਾ। ਇਹ ਸ਼ਬਦ ਵਰਤੇ ਜ਼ਕਰੀਆ ਖਾਂ ਨੇ। ਭਾਈ ਤਾਰੂ ਸਿੰਘ ਜੀ ਪੂਹਲਾ ਬੀਰ ਰਸ ਦੇ ਵਿੱਚ ਆਏ, ਕਹਿਣ ਲੱਗੇ, ਝੂਠਿਆ ਸੂਬਿਆ, ਜੁੱਤੀਆਂ ਤਾਂ ਸਿੰਘ ਦੀਆਂ ਤੇਰੇ ਸਿਰ ਦੇ ਵਿੱਚ ਪੈਣਗੀਆਂ, ਮੇਰਾ ਗੁਰੂ ਸਮਰੱਥ ਹੈ, ਤੇਰੇ ਸਿਰ ਵਿੱਚ ਪੈਣਗੀਆਂ ਜੁੱਤੀਆਂ। ਗੁਰੂ ਮੇਰਾ ਸਮਰੱਥ ਹੈ, ਜੇ ਇਹਨੂੰ ਭਾ ਗਿਆ, ਮੇਰੀ ਸਿੱਖੀ ਕੇਸਾਂ ਸਵਾਸਾਂ ਦੇ ਨਾਲ ਨਿਭੇਗੀ। ਉਸੇ ਵੇਲੇ ਜ਼ਕਰੀਆ ਖਾਨ ਨੇ ਹੁਕਮ ਕੀਤਾ ਜਲਾਦਾਂ ਨੂੰ ਕਿ ਇਹ ਰਿਹਾ ਕਰਕੇ ਨਾਈ, ਇਹਨਾਂ ਦੇ ਕੇਸ ਜਿਹੜੇ ਉਹ ਕਤਲ ਕੀਤੇ ਜਾਣ। ਭਾਈ ਤਾਰੂ ਸਿੰਘ ਪੂਹਲਾ ਜੀ ਦੇ ਕੇਸ ਕਤਲ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਇਤਿਹਾਸ ਕਹਿੰਦਾ ਜਿਨ੍ਹਾਂ ਦੀ ਗੁਰੂ ਰੱਖੇ, ਉਹਨਾਂ ਦੀ ਪਿੱਠ ਦੁਨੀਆ ਦੀ ਤਾਕਤ ਕਿੱਥੋਂ ਲਵਾ ਸਕਦੇ? ਨਾਈ ਨੇ ਆਪਣਾ ਯਤਨ ਕਰ ਲਿਆ, ਜ਼ੋਰ ਲਗਾ ਲਿਆ, ਪਰ ਕੇਸ ਮਾਨੋ ਲੋਹੇ ਦੀਆਂ ਤਾਰਾਂ ਬਣ ਗਏ, ਕਿਸੇ ਨਾਈ ਦੇ ਕੋਲੋਂ ਕੱਟੇ ਨਹੀਂ ਗਏ। ਉਹ ਜ਼ਕਰੀਆ ਖਾਂ ਝੂਠਾ ਤੇ ਛਿੱਥਾ ਪੈ ਗਿਆ। ਉਹਨੇ ਆਖਿਆ, ਕਿਸੇ ਮੋਚੀ ਜਲਾਦ ਦਾ ਪ੍ਰਬੰਧ ਕੀਤਾ ਜਾਵੇ, ਜੇ ਨਹੀਂ ਤਾਂ ਇਹਦੀ ਖੋਪਰੀ ਹੀ ਕੇਸਾਂ ਦੇ ਸਮੇਤ ਉਤਾਰ ਦਿੱਤੀ ਜਾਵੇ। ਯਾਦ ਰੱਖਿਓ, ਅੱਜ ਦੀ ਨੌਜਵਾਨ ਪੀੜ੍ਹੀ ਜਿਹੜੀ ਕੋਲੋਂ ਪੈਸੇ ਦੇ ਕੇ ਆਪਣਾ ਸਿਰ ਮੁਣਵਾ ਕੇ ਆਉਂਦੀ ਹੈ, ਕੇਸ ਕਤਲ ਕਰਵਾਉਂਦੀ ਹੈ, ਔਰ ਕੇਸ ਕਤਲ ਕਰਵਾ ਕੇ ਉਹ ਹੀਰੋ ਬਣਨ ਦੀਆਂ ਕੋਸ਼ਿਸ਼ਾਂ ਕਰਦੇ ਨੇ। ਯਾਦ ਰੱਖਿਓ, ਪੜ੍ਹੋ ਸਰਦਾਰ ਹਰੀ ਸਿੰਘ ਨਲੂਆ, ਭਾਈ ਤਾਰੂ ਸਿੰਘ ਜੀ ਪੂਹਲਾ, ਭਾਈ ਤਾਰਾ ਸਿੰਘ ਜੀ ਵਾਹ, ਅਨੇਕਾਂ ਸਿੰਘਾਂ ਸਿੰਘਣੀਆਂ ਦੇ ਜੀਵਨ। ਸਾਡੇ ਅਸਲੀ ਹੀਰੋ ਤਾਂ ਸਾਡੇ ਸ਼ਹੀਦ ਨੇ, ਪਰ ਦੁਨੀਆ ਦੇ ਜਿਹੜੇ ਝੂਠੇ ਕਿਰਦਾਰ ਨੇ, ਉਹ ਸੱਚ ਦੇ ਕਿਰਦਾਰਾਂ ਦੀਆਂ ਰੀਸਾਂ ਕਿੱਥੋਂ ਕਰ ਲੈਣਗੇ? ਭਾਈ ਤਾਰੂ ਸਿੰਘ ਜੀ ਪੂਹਲਾ ਖੁਸ਼ ਹੋ ਗਏ ਕਿ ਚਲੋ ਸਿੱਖੀ ਤੇ ਕੇਸਾਂ ਸਵਾਸਾਂ ਦੇ ਨਾਲ ਨਿਭੇਗੀ, ਖੋਪਰ ਲੱਥੇਗਾ ਤੇ ਕੀ ਹੋਇਆ। ਸੱਦਿਆ ਗਿਆ ਜਲਾਦ, ਚਾਰ ਚਫੇਰੇ ਤਮਾਸ਼ਾ ਇਕੱਠਾ ਹੋ ਗਿਆ। ਜ਼ਕਰੀਆ ਖਾਨ ਦੀ ਕਚਹਿਰੀ ਲੱਗੀ ਹੋਈ ਹੈ। ਨਾਈ ਆਇਆ, ਆਪਣੇ ਨਾਲ ਟੇਸਾ ਲੈ ਕੇ ਆਇਆ, ਹਥੌੜੀ ਲੈ ਕੇ ਆਇਆ। ਭਾਈ ਤਾਰੂ ਸਿੰਘ ਜੀ ਪੂਹਲਾ ਨੂੰ ਰੱਸੇ ਦੇ ਨਾਲ ਪਕੜ ਕੇ ਤੇ ਰੱਸੇ ਨਾਲ ਬੰਨ੍ਹਣ ਲੱਗਾ। ਭਾਈ ਤਾਰੂ ਸਿੰਘ ਜੀ ਪੁੱਛਦੇ, ਕੀ ਕਰਨ ਲੱਗਾ? ਕਹਿਣ ਲੱਗਾ, ਤੁਹਾਡਾ ਖੋਪਰ ਲੱਥਣਾ ਹੈ, ਜਦੋਂ ਖੋਪਰ ਲੱਥਾ ਤੁਸਾਂ ਨੇ ਤੜਫਣਾ ਹੈ, ਮੇਰੇ ਕੰਮ ਦੇ ਵਿੱਚ ਵਿਘਨ ਨਾ ਪਵੇ, ਇਸ ਕਰਕੇ ਤੁਹਾਡੀਆਂ ਬਾਹਾਂ ਤੇ ਲੱਤਾਂ ਬੰਨ੍ਹਣੀਆਂ ਜ਼ਰੂਰੀ। ਭਾਈ ਤਾਰੂ ਸਿੰਘ ਜੀ ਕਹਿੰਦੇ, ਮੈਂ ਕੋਈ ਬੱਕਰਾ ਛਤਰਾ ਨਹੀਂ ਆ, ਤੁਸੀਂ ਇੰਜ ਕਰੋ, ਖੋਪਰ ਉਤਾਰੋ, ਅੱਜ ਵੇਖਾਂਗੇ ਕਿ ਜ਼ੁਲਮ ਦੀ ਹੱਦ ਕਿੰਨੀ ਕੁ ਹੈ ਤੇ ਸਿਦਕ ਦੀ ਹੱਦ ਕਿੰਨੀ ਕੁ ਵੱਡੀ। ਭਾਈ ਤਾਰੂ ਸਿੰਘ ਜੀ ਪੂਹਲਾ ਦੋਵੇਂ ਹੱਥ ਪਿੱਛੇ ਰੱਖ ਕੇ ਐ ਅਡੋਲ ਬੈਠ ਜਾਂਦੇ ਨੇ। ਉਹ ਮੋਚੀ ਤੇਸੀ ਦੇ ਨਾਲ ਭਾਈ ਤਾਰੂ ਸਿੰਘ ਜੀ ਪੂਹਲਾ ਜੀ ਦੀ ਖੋਪਰੀ ਉਤਾਰਨੀ ਸ਼ੁਰੂ ਕਰ ਦਿੰਦਾ। ਮੱਥੇ ਤੋਂ, ਵਾਲਾਂ ਤੋਂ 2 ਕੁ ਪੋਟੇ ਥੱਲੇ ਉਹ ਤੇਸਾ ਹਥੌੜੀ ਦੇ ਨਾਲ ਅੰਦਰ ਧਸਾ ਦਿੰਦਾ ਹੈ। ਇਸੇ ਹੀ ਤਰ੍ਹਾਂ ਚਾਰ ਚੁਫੇਰੇ ਇਹ ਜਿਹੜਾ ਮੋਚੀ ਹੈ, ਤੇਸੇ ਦੇ ਨਾਲ ਡੂੰਘਾ ਜ਼ਖਮ ਬਣਾ ਦਿੰਦਾ ਹੈ। ਜਦੋਂ ਗਿੱਚੀ ਤੱਕ ਜਾਂਦਾ ਹੈ, ਤੇਸੀ ਬਾਹਰ ਨਿਕਲਦੀ ਹੈ, ਤਾਂ ਜਿਹੜੀਆਂ ਖੂਨ ਦੀਆਂ ਫੁਹਾਰਾਂ ਨੇ, ਰਤ ਦੀਆਂ ਫੁਹਾਰਾਂ ਨੇ, ਬੋਟੀਆਂ ਨੇ, ਮਿੱਝ ਹੈ, ਲਹੂ ਹੈ, ਸਰਦਾਰ ਭਾਈ ਤਾਰੂ ਸਿੰਘ ਜੀ ਪੂਹਲਾ ਦੇ ਸਰੀਰ ਦੇ ਉੱਪਰ ਦੀ ਹੁੰਦਾ ਹੋਇਆ ਭਾਈ ਤਾਰੂ ਸਿੰਘ ਜੀ ਦੇ ਪੂਹਲਾ ਜੀ ਦੇ ਲਾਗੇ ਛੱਪੜ ਲੱਗ ਗਿਆ ਖੂਨ ਦਾ, ਮਿੱਝ ਦਾ, ਚਰਬੀ ਦਾ, ਬੋਟੀਆਂ ਦਾ। ਭਾਈ ਤਾਰੂ ਸਿੰਘ ਜੀ ਪੂਹਲਾ ਅਡੋਲ ਬੈਠੇ ਹੋਏ ਔਰ ਅਖੀਰਲਾ ਵਾਰ ਕੀਤਾ ਮੋਚੀ ਨੇ ਔਰ ਕੇਸਾਂ ਤੋਂ ਫੜ ਕੇ ਖੋਪਰ ਉਤਾਰ ਦਿੱਤਾ। ਤੇ ਉਹ ਵੇਖ ਰਿਹਾ ਜ਼ਕਰੀਆ ਖਾਂ ਦੇ ਵੱਲ ਕਿ ਹਜ਼ੂਰ ਦੇ ਹੁਕਮ ਦੀ ਤਮੀਲ ਹੋਈ ਕਿ ਨਹੀਂ ਹੋਈ। ਜ਼ਕਰੀਆ ਖਾਂ ਨੇ ਭਾਈ ਤਾਰੂ ਸਿੰਘ ਪੂਹਲੇ ਵੱਲ ਵੇਖਿਆ। ਭਾਈ ਤਾਰੂ ਸਿੰਘ ਪੂਹਲੇ ਦੇ ਵੀਰ ਰਸੀ ਨੈਣ ਨੇ। ਜ਼ਕਰੀਆ ਖਾਂ ਇਹੋ ਪੁੱਛ ਰਿਹਾ, ਕਿਉਂ ਭਾਈ? ਭਾਈ ਤਾਰੂ ਸਿੰਘ ਪੂਹਲਾ ਕਹਿੰਦਾ ਹੈ, ਜਿਹੜੇ ਪ੍ਰਭੂ ਦੇ ਨਾਮ ਵਿੱਚ ਰਤੇ ਨੇ, ਜਿਹੜੇ ਗੁਰੂ ਦੇ ਸਿਦਕ ਵਿੱਚ ਰਤੇ ਨੇ, ਦੁਨੀਆ ਦੇ ਦੁੱਖ ਉਹਨਾਂ ਦਾ ਕੁਝ ਨਹੀਂ ਵਿਗਾੜ ਸਕਦੇ, ਉਹਨਾਂ ਨੂੰ ਸਿਦਕ ਨੂੰ ਨਹੀਂ ਡੁਲਾ ਸਕਦੇ। ਇੰਨੇ ਨੂੰ ਭਾਈ ਤਾਰੂ ਸਿੰਘ ਜੀ ਬੇਹੋਸ਼ ਹੋ ਜਾਂਦੇ ਨੇ, ਬੇਹੋਸ਼ ਹੋਏ ਪਏ ਨੇ। ਜਿਹੜਾ ਅੱਜ ਕੱਲ੍ਹ ਲਾਹੌਰ ਰੇਲਵੇ ਸਟੇਸ਼ਨ ਬਣਿਆ, ਇਹਦੇ ਸਾਹਮਣੇ ਹੀ ਉਹ ਨਖਾਸ ਚੌਂਕ ਹੈ। ਅੱਜ ਕੱਲ੍ਹ ਇਹਨੂੰ ਲੰਡਾ ਬਾਜ਼ਾਰ ਆਖਿਆ ਜਾਂਦਾ। ਭਾਈ ਸਾਹਿਬ ਜੀ ਉੱਥੇ ਹੋ ਕੇ ਆਏ ਲੰਡਾ ਬਾਜ਼ਾਰ, ਪਰ ਉਸ ਥਾਂ ਦੀ ਸਾਂਭ ਸੰਭਾਲ ਨਹੀਂ ਕੀਤੀ ਗਈ ਜਿਸ ਤਰ੍ਹਾਂ ਸ਼ਹੀਦਾਂ ਦੇ ਅਸਥਾਨ ਦੀ ਸਾਂਭ ਸੰਭਾਲ ਹੋਣੀ ਚਾਹੀਦੀ ਸੀ। ਉਸ ਥਾਂ ਇੱਕ ਡੂੰਘੀ ਖਾਈ ਸੀ ਜਿੱਥੇ ਕਚਹਿਰੀ ਲਗਾਇਆ ਕਰਦਾ ਸੀ ਲਾਹੌਰ ਦਾ ਸੂਬਾ। ਉਹਦੇ ਵਿੱਚ ਅੱਧ ਮੋਏ ਹੋਏ ਨੂੰ ਭਾਈ ਤਾਰੂ ਸਿੰਘ ਜੀ ਨੂੰ ਸੁੱਟ ਦਿੱਤਾ। ਇੱਥੇ ਰਾਮਗੜ੍ਹੀਆਂ ਦੇ ਕੁਝ ਘਰ ਸਨ, ਉਹ ਚੁੱਕ ਕੇ ਭਾਈ ਤਾਰੂ ਸਿੰਘ ਜੀ ਨੂੰ ਆਪਣੇ ਘਰੇ ਲਿਆਉਂਦੇ ਨੇ। ਕੋਈ ਹਕੀਮ ਤਾਂ ਇਲਾਜ ਕਰਨ ਦੇ ਲਈ ਤਿਆਰ ਨਾ ਹੋਇਆ ਤੇ ਉਹਨਾਂ ਨੇ ਨਿੰਮ ਦੇ ਪਾਣੀ ਦੇ ਨਾਲ ਜ਼ਖਮ ਨੂੰ ਸਾਫ਼ ਕਰਕੇ ਇਹਦੇ ਤੇ ਫਿਰ ਨਰਮ ਜਿਹਾ ਕੜਾਹ ਕਰਕੇ, ਕੋਸਾ ਜਿਹਾ ਕੜਾਹ ਕਰਕੇ ਭਾਈ ਤਾਰੂ ਸਿੰਘ ਦੇ ਖੋਪਰ ਤੇ ਲਗਾਉਂਦੇ ਰਹੇ। ਇੱਧਰ ਜ਼ਕਰੀਆ ਖਾਨ ਨੂੰ ਉਸੇ ਰਾਤ ਹੀ ਪਿਸ਼ਾਬ ਦਾ ਬੰਨ੍ਹ ਪੈ ਗਿਆ। ਕਿਉਂ? ਕਿਉਂਕਿ ਗੁਰਬਾਣੀ ਦਾ ਬਚਨ ਹੈ, ਇੱਕ ਸਾਧ ਬਚਨ ਅਟਲਾਧਾ। ਗੁਰੂ ਕੇ ਸਿੱਖਾਂ ਦਾ ਬਚਨ ਕਦੇ ਅਜਾਈਂ ਨਹੀਂ ਜਾਂਦਾ। ਬੰਨ੍ਹ ਪੈ ਗਿਆ, ਬੜੇ ਨਜ਼ੂਮੀ, ਬੜੇ ਹਕੀਮ, ਬੜੇ ਰਾਜਸੀ ਵੈਦ ਸੱਦੇ, ਸਾਰਿਆਂ ਨਾਂਹ ਕਰ ਦਿੱਤੀਆਂ। ਕੁਰਾਨ ਦੀ ਝੱਲ ਮਾਰੀ ਗਈ, ਅਨੇਕਾਂ ਤਰ੍ਹਾਂ ਦੀਆਂ ਦਵਾਵਾਂ ਕੀਤੀਆਂ ਗਈਆਂ, ਪਰ ਨਾ ਦਵਾ ਲੱਗਦੀ ਨਾ ਦੁਆ ਲੱਗਦੀ।
ਅਖੀਰ ਕੁਝ ਸਿਆਣਿਆਂ ਨੇ ਆਖਿਆ, ਹੁਣ ਭਾਈ ਤਾਰੂ ਸਿੰਘ ਤੇ ਜਿਹੜਾ ਤੂੰ ਜ਼ੁਲਮ ਢਾਇਆ ਹੈ, ਉਹਦਾ ਬਚਨ ਪੂਰਾ ਹੋ ਰਿਹਾ, ਉਹੀ ਤੈਨੂੰ ਛੱਡ ਸਕਦਾ। ਹੁਣ ਜ਼ਕਰੀਆ ਖਾਨ ਨੇ ਉਹ ਬੰਦਾ ਲੱਭਿਆ ਜਿਹੜਾ ਭਾਈ ਤਾਰੂ ਸਿੰਘ ਪੂਹਲਾ ਨੂੰ ਬੇਨਤੀ ਕਰੇ। ਉੱਥੇ ਸਨ ਭਾਈ ਸ਼ਬੇਗ ਸਿੰਘ ਜੀ ਜੰਬਰ, ਜਿਨ੍ਹਾਂ ਨੂੰ ਮਿਲਵਰਤਨੀਆ ਸਿੰਘ ਆਖਿਆ ਜਾਂਦਾ ਸੀ। ਭਾਈ ਸ਼ਬੇਗ ਸਿੰਘ ਜੀ ਜੰਬਰ ਭਾਈ ਤਾਰੂ ਸਿੰਘ ਜੀ ਪੂਹਲਾ ਨੂੰ ਜਾ ਕੇ ਬੇਨਤੀ ਕਰਦੇ ਨੇ, ਪਰ ਡਰਦੇ ਵੀ ਨੇ ਕਿ ਭਾਈ ਤਾਰੂ ਸਿੰਘ ਜੀ ਪੂਹਲਾ ਤਾਂ ਕਾਲੇ ਨਾਗ ਦੀ ਨਿਆਈਂ ਨੇ, ਜੋ ਬਚਨ ਇਹਨਾਂ ਦੇ ਮੂੰਹੋਂ ਨਿਕਲ ਗਿਆ ਉਹ ਖਾਲੀ ਨਹੀਂ ਜਾਣਾ। ਉਹ ਝੱਕਦਿਆਂ ਹੋਇਆਂ ਬਚਨ ਕਰਦੇ ਨੇ ਭਾਈ ਤਾਰੂ ਸਿੰਘ ਜੀ ਦੇ ਨਾਲ ਕਿ ਜ਼ਕਰੀਆ ਖਾਨ ਨੂੰ ਬੰਨ ਪੈ ਗਿਆ ਹੈ, ਪਰ ਅਸੀਂ ਤੁਹਾਡੇ ਅੱਗੇ ਬੇਨਤੀ ਕਰਦੇ ਹਾਂ, ਤੁਸੀਂ ਕੋਈ ਬਖਸ਼ਿਸ਼ ਕਰੋ, ਕੋਈ ਤਰਸ ਕਰੋ। ਭਾਈ ਤਾਰੂ ਸਿੰਘ ਜੀ ਕਹਿੰਦੇ ਨੇ, ਉਹਦੀ ਸਿਫਾਰਿਸ਼ ਕਰਨ ਆ ਗਿਆ ਹੈ ਜਿਹਨੇ ਜ਼ੁਲਮ ਦੀ ਹੱਦ ਕਰ ਸੁੱਟੀ ਹੈ, ਪਰ ਇਸ ਵੇਲੇ ਅਸੀਂ ਤਾਂ ਇਹ ਬਚਨ ਕਰ ਚੁੱਕੇ ਹਾਂ, ਹਾਂ ਗੁਰੂ ਦੇ ਖਾਲਸੇ ਦੇ ਕੋਲ ਸਮਰੱਥਾ ਹੈ, ਉਹ ਚਾਹੁਣ ਤਾਂ ਇਹ ਬਖਸ਼ ਕਰ ਸਕਦੇ ਨੇ। ਭਾਈ ਸ਼ਬੇਗ ਸਿੰਘ ਜੀ ਜੰਬਰ ਗਏ ਨਵਾਬ ਕਪੂਰ ਸਿੰਘ ਜੀ ਦੇ ਪਾਸ, ਜਾ ਕੇ ਸਾਰੀ ਗੱਲਬਾਤ ਦੱਸੀ। ਇਹ ਵੀ ਪਤਾ ਲੱਗ ਚੁੱਕਾ ਸੀ ਕਿ ਭਾਈ ਤਾਰੂ ਸਿੰਘ ਜੀ ਦਾ ਖੋਪਰ ਉਤਾਰ ਦਿੱਤਾ ਹੈ। ਦੱਸਿਆ ਕਿ ਜ਼ਕਰੀਆ ਖਾਂ ਜਿਹੜਾ ਹੈ ਉਹ ਹੁਣ ਆਪਣੀ ਗੁਸਤਾਖੀ ਲਈ ਮਾਫੀ ਮੰਗਣਾ ਚਾਹੁੰਦਾ ਹੈ। ਖਾਲਸਾ ਜੀ ਨੇ ਆਖਿਆ, ਏਦਾਂ ਨਹੀਂ, ਪਹਿਲਾਂ ਤੇ ਜਿੰਨੇ ਵੀ ਸਿੰਘਾਂ ਦੇ ਸਿਰਾਂ ਦੇ ਮੀਨਾਰ ਚੁਣੇ ਹੋਏ ਨੇ, ਜ਼ਕਰੀਆ ਖਾਂ ਕੀ ਕਰਦਾ, ਸ਼ਹੀਦ ਕਰ ਦਿੰਦਾ ਸੀ, ਉਹਨਾਂ ਦੇ ਸੀਸ ਰੱਖ ਲੈਂਦਾ ਸੀ ਤੇ ਮੀਨਾਰ ਜਿਹੜੇ ਚਬੂਤਰੇ ਚਿਣ ਦਿੰਦਾ ਸੀ। ਖਾਲਸੇ ਨੇ ਆਖਿਆ, ਪਹਿਲਾਂ ਤੇ ਉਹਨਾਂ ਦੇ ਸੰਸਕਾਰ ਕੀਤੇ ਜਾਣ, ਜਿੰਨੇ ਵੀ ਸਿੰਘ ਸਿੰਘਣੀਆਂ ਗ੍ਰਿਫਤਾਰ ਕੀਤੇ ਨੇ ਉਹ ਛੱਡੇ ਜਾਣ, ਤੇ ਅੱਗੇ ਤੋਂ ਸਿੰਘਾਂ ਦੇ ਉੱਪਰ ਜਿਹੜੀ ਕੀਤੀ ਹੋਈ ਸਖਤੀ ਹੈ ਇਹ ਬੰਦ ਕਰ ਦਿੱਤੀ ਜਾਵੇ, ਜ਼ੁਲਮ ਬੰਦ ਕਰ ਦਿੱਤਾ ਜਾਵੇ, ਤਾਂ ਜਾ ਕਰਕੇ ਉਹਦੇ ਤੇ ਕੋਈ ਰਹਿਮ ਹੋਏਗੀ, ਉਹਦੇ ਤੇ ਕੋਈ ਤਰਸ ਹੋਏਗਾ। ਇੰਨੇ ਚਿਰ ਨੂੰ ਖਾਲਸੇ ਨੇ ਆਖਿਆ, ਜੇ ਉਹ ਪਿਸ਼ਾਬ ਦੇ ਲਈ ਦੁਖਦਾਈ ਪੀੜਾ ਦੇ ਵਿੱਚੋਂ ਗੁਜ਼ਰ ਰਿਹਾ ਹੈ, ਇੰਜ ਕਰਿਓ, ਭਾਈ ਤਾਰੂ ਸਿੰਘ ਦੇ ਪੈਰਾਂ ਦਾ ਜੋੜਾ ਜੇ ਜ਼ਕਰੀਆ ਖਾਨ ਦੇ ਸਿਰ ਵਿੱਚ ਵੱਜੇਗਾ, ਕੁਝ ਆਰਾਮ ਮਿਲੇਗਾ। ਇਦਾਂ ਹੀ ਹੋਇਆ, ਭਾਈ ਤਾਰੂ ਸਿੰਘ ਜੀ ਪੂਹਲਾ ਜੀ ਦੇ ਪੈਰਾਂ ਦਾ ਜੋੜਾ ਇੱਕ ਮਖਮਲੀ ਕੱਪੜੇ ਦੇ ਵਿੱਚ ਵਲੇਟ ਕੇ ਜ਼ਕਰੀਆ ਖਾਨ ਦੇ ਸਿਰ ਵਿੱਚ ਮਾਰਿਆ ਗਿਆ। ਕੁਝ ਰਾਹਤ ਮਿਲਦੀ ਪਰ ਪੂਰੀ ਨਹੀਂ ਮਿਲੀ। ਲਾਗੇ ਸਿਆਣਿਆਂ ਨੇ ਆਖਿਆ, ਕੱਪੜਾ ਉਤਾਰੋ ਰੇਸ਼ਮੀ, ਆਹ ਛਿੱਤਰ ਨੰਗਾ ਕਰਕੇ ਇਹਦੇ ਸਿਰ ਵਿੱਚ ਮਾਰਿਆ ਜਾਵੇ, ਦੂਣਾ ਫਾਇਦਾ ਹੋਇਆ। ਹੁਣ ਜਿਵੇਂ ਜਿਵੇਂ ਛਿੱਤਰ ਵੱਜਦੇ ਨੇ, ਉਵੇਂ ਉਵੇਂ ਜ਼ਕਰੀਆ ਖਾਨ ਨੂੰ ਰਾਹਤ ਮਿਲਦੀ। 3-4 ਦਿਨ ਇਸੇ ਤਰ੍ਹਾਂ ਲੰਘੇ, ਛਿੱਤਰ ਵੱਜਦਾ ਹੈ ਤੇ ਹਾਜਤ ਹੁੰਦੀ ਹੈ, ਨਹੀਂ ਤੇ ਪੀੜਾ ਤੇ ਦਰਦ ਦੇ ਨਾਲ ਕੁਰਲਾਉਂਦਾ ਰਹਿੰਦਾ।
ਆਖਰ ਭਾਈ ਤਾਰੂ ਸਿੰਘ ਦੀਆਂ ਜੁੱਤੀਆਂ ਸਿਰ ਵਿੱਚ ਖਾਂਦਾ ਹੋਇਆ ਜ਼ਕਰੀਆ ਖਾਂ 1745 ਈਸਵੀ ਨੂੰ ਜਹੰਨਮ ਦੇ ਵਿੱਚ, ਨਰਕ ਦੇ ਵਿੱਚ ਜਾ ਪਹੁੰਚਦਾ। ਇਧਰ ਭਾਈ ਤਾਰੂ ਸਿੰਘ ਜੀ ਪੂਹਲਾ ਜੀ ਨੂੰ ਜਦੋਂ ਪਤਾ ਲੱਗਾ ਕਿ ਪਾਪੀ ਨਰਕ ਸਿਧਾਰ ਗਿਆ ਹੈ, ਉਹਨਾਂ ਨੇ ਵੀ ਸਿੰਘਾਂ ਨੂੰ ਆਖਿਆ, ਕਹਿਣ ਲੱਗੇ, ਸਾਡਾ ਵੀ ਹੁਣ ਸਮਾਂ ਆ ਗਿਆ ਗੁਰੂ ਕੇ ਚਰਨਾਂ ਵਿੱਚ ਜਾਣ ਦਾ। ਜਿਹੜੇ ਮਕਸਦ